ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel weather by karan ਵਿੱਚ, ਜਿਸ 'ਚ ਆਪਾਂ ਸੱਤ ਤੋਂ ਨੌਂ ਜਨਵਰੀ ਦੇ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿਹਨਾਂ ਭਾਗਾਂ 'ਚੋਂ ਮੀਂਹ ਕਣੀ ਦੇ ਆਸਾਰ ਹਨ, ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ, ਧੁੰਦ ਦੇ ਕਿੰਨੇ ਕੁ ਆਸਾਰ ਹਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਦਿਓ, ਤੇ ਜਿਹੜੇ ਵੀ ਵੀਰ ਆਪਣੇ ਵੈਦਰ ਦੀ ਇਨਫੋਰਮੇਸ਼ਨ ਦੀ ਲੋੜ ਪੈਂਦੀ ਹੈ, ਉਹਨਾਂ ਨਾਲ ਆਪਣੀ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ। ਹੁਣ ਤੁਸੀਂ ਸੱਤ ਜਨਵਰੀ ਪੰਜਾਬ ਸਾਢੇ ਦਸ ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟਰ ਤੁਸੀਂ ਦੇਖ ਸਕਦੇ ਹੋ। ਪੰਜਾਬ ਦੇ ਜਿਹੜੇ ਆਪਣੇ ਮਾਲਵੇ ਦੇ ਭਾਗ ਹੋ ਗਏ, ਖਾਸ ਆਪਣੇ ਲੱਗਦੇ ਪਾਕਿਸਤਾਨ ਦੇ ਨਾਲ ਲੱਗਦੇ ਭਾਗਾਂ ਵਿੱਚ ਥੋੜ੍ਹੇ ਜਿਹੇ ਆਪਣੇ ਧੁੰਦ ਦੇ ਆਸਾਰ ਘਟੇ ਹਨ। ਬਾਕੀ ਪੰਜਾਬ ਪੰਜਾਬ ਦੇ ਭਾਗਾਂ ਵਿੱਚ ਧੁੰਦ ਇੱਦਾਂ ਹੀ ਦੇਖਣ ਨੂੰ ਮਿਲ ਰਹੀ ਹੈ, ਆਪਣੇ ਸੰਘਣੀ ਧੁੰਦ ਹਾਲੇ ਵੀ ਦੇਖਣ ਨੂੰ ਮਿਲ ਰਹੀ ਹੈ। ਅੱਜ ਆਪਣੇ ਧੁੱਪ ਦੇ ਥੋੜ੍ਹੇ ਬਹੁਤੇ ਹੀ ਆਸਾਰ ਹਨ, ਥੋੜ੍ਹੇ ਬਹੁਤੇ ਇਲਾਕੇ 'ਚ ਧੁੰਦ ਧੁੱਪ ਜ਼ਰੂਰ ਦੇਖਣ ਨੂੰ ਮਿਲੂਗੀ, ਪਰ ਕਈ ਥੋੜ੍ਹੇ ਥੋੜ੍ਹੇ ਭਾਗਾਂ ਵਿੱਚ ਆਪਣੇ ਧੁੰਦ ਰਹਿ ਸਕਦੀ ਸ਼ਾਮ ਲਈ। ਸਾਡਾ ਏਰੀਆ ਕਪੂਰਥਲਾ ਹੈ, ਸਾਡੇ ਏਰੀਆ 'ਚ ਕੱਲ੍ਹ ਵੀ ਧੁੱਪ ਨਹੀਂ ਦੇਖਣ ਨੂੰ ਮਿਲੀ, ਅੱਜ ਵੀ ਕਾਫੀ ਘੱਟ ਹੀ ਆਸਾਰ ਹਨ। ਆਪਣੇ ਜਿਹੜੇ ਗੱਭੇ ਹੋ ਗਏ ਭਾਗ ਉਹ 'ਚ ਧੁੱਪ ਦੇਖਣ ਨੂੰ ਮਿਲੇ। ਬਾਕੀ ਮੌਸਮ ਵਿਭਾਗ ਦੀ ਗੱਲ ਕਰੀਏ, ਮੌਸਮ ਵਿਭਾਗ ਦੀ ਰਿਪੋਰਟਾਂ ਤੇ ਨਜ਼ਰ ਮਾਰੀਏ ਇੱਕ ਵਾਰੀ। ਤੁਸੀਂ ਛੇ ਤਰੀਕ ਨਿਕਲ ਚੁੱਕੀ ਹੈ, ਅੱਜ ਸੱਤ ਤਰੀਕ ਹੈ। ਡੈਂਸ ਟੂ ਵੈਰੀ ਡੈਂਸ ਦੀ ਆਪਣੀ ਵਾਰਨਿੰਗ ਮੌਸਮ ਵਿਭਾਗ ਵੱਲੋਂ ਜਾਰੀ ਹੋਈ ਹੋਈ ਹੈ। ਕੱਲ੍ਹ ਨੂੰ ਵੀ ਆਪਣੇ ਵਾਰਨਿੰਗ ਦੇਖਣ ਨੂੰ ਮਿਲੂਗੀ ਤੇ ਆਪਣੇ ਨੌਂ ਤਰੀਕ ਤਾਈਂ ਡੈਂਸ ਫੌਗ ਦੀ ਵਾਰਨਿੰਗ ਮਿਲੀ ਹੋਈ ਹੈ। ਉਹਦਾ ਕੁੱਲ ਮਿਲਾ ਕੇ ਕਰੀਏ, ਅੱਜ ਆਪਣਾ ਸੱਤ ਤੋਂ ਲੈ ਕੇ ਨੌਂ ਤਰੀਕ ਤਾਈਂ ਧੁੰਦ ਆਪ ਨੂੰ ਇੱਦਾਂ ਹੀ ਦੇਖਣ ਨੂੰ ਮਿਲੂਗੀ। ਥੋੜ੍ਹੇ ਬਹੁਤੇ ਭਾਗਾਂ ਵਿੱਚ ਆਪਣੀ ਧੁੱਪ ਦੇਖਣ ਨੂੰ ਮਿਲੂਗੀ, ਜ਼ਿਆਦਾਤਰ ਭਾਗਾਂ ਵਿੱਚ ਧੁੰਦ ਦੇਖਣ ਨੂੰ ਮਿਲੂਗੀ। ਕੱਲ੍ਹ ਸਾਡੇ ਕਾਫੀ ਗਰਾਊਂਡ ਲੈਵਲ 'ਤੇ ਵੀ ਧੁੰਦ ਦੇਖਣ ਨੂੰ ਮਿਲੀ, ਅੱਜ ਥੋੜ੍ਹੀ ਗਰਾਊਂਡ ਲੈਵਲ 'ਤੇ ਘੱਟ ਹੈ, ਪਰ ਫਿਰ ਵੀ ਆਪਣੇ ਉੱਪਰ ਉਚਾਈ ਵਾਲੇ ਬੱਦਲ ਜਿਹੜੇ ਧੁੰਦ ਵਾਲੇ ਹੁੰਦੇ ਨੇ, ਉਹ ਬਣੇ ਹੋਏ ਹਨ। ਬਾਕੀ ਆਪਾਂ ਕੀ ਗੱਲ ਕਰੀਏ ਆਪਾਂ ਟੈਂਪਰੇਚਰ ਦੀ, ਟੈਂਪਰੇਚਰ ਉਹ ਦਿਨ ਦੇ ਸਤਾਰਾਂ ਤੋਂ ਲੈ ਕੇ ਅਠਾਰਾਂ ਡਿਗਰੀ ਦੇ ਵਿਚਕਾਰ ਦੇਖਣ ਨੂੰ ਮਿਲ ਰਹੇ ਹਨ, ਤੇ ਰਾਤ ਦੇ ਟੈਂਪਰੇਚਰ ਦੀ ਗੱਲ ਕਰੀਏ, ਚਾਰ ਤੋਂ ਲੈ ਕੇ ਪੰਜ ਡਿਗਰੀ ਦੇ ਵਿਚਕਾਰ ਦੇਖਣ ਨੂੰ ਮਿਲ ਰਹੇ ਹਨ। ਬਾਕੀ ਆਪਣਾ ਕਾਲਮ ਮਿਲਾ ਕਰੀਏ, ਅੱਜ ਸੱਤ ਜਨਵਰੀ ਤੋਂ ਲੈ ਕੇ ਨੌਂ ਜਨਵਰੀ ਤੱਕ ਜਿਹੜੇ ਵੀਰ ਆਪਣਾ ਸਪਰੇਅ ਕਰਨਾ ਸਪਰੇਅ ਕਰਨੀ ਹੈ ਕਣਕ ਨੂੰ, ਆਲੂਆਂ ਨੂੰ, ਉਹ ਵੀ ਨਾਲ ਹੀ ਥੋੜ੍ਹੀ ਜਿਹੀ ਗੱਲ ਹੈ, ਕਿਉਂਕਿ ਧੁੱਪ ਦੇ ਕਾਫੀ ਘੱਟ ਅਸਰ, ਧੁੰਦ ਜ਼ਿਆਦਾਤਰ ਦੇਖਣ ਨੂੰ ਮਿਲੂਗੀ। ਨੌਂ ਤਰੀਕ ਤੋਂ ਬਾਅਦ ਆਪਣਾ ਇੱਕ ਪੱਛਮੀ ਸਿਸਟਮ ਆਊਗਾ ਪਹਾੜਾਂ ਉੱਤੇ, ਜਿਸ ਕਾਰਨ ਤੁਸੀਂ ਦੇਖੋ ਦਸ ਤੋਂ ਲੈ ਕੇ ਆਪਣੇ ਬਾਰਾਂ ਤਾਈਂ ਇੱਕ ਹਲਕਾ ਦਰਮਿਆਨਾ ਪੱਛਮੀ ਸਿਸਟਮ ਹੋਊਗਾ, ਜਿਸ ਕਾਰਨ ਆਪਣੇ ਥੋੜ੍ਹੇ ਬਹੁਤੇ ਭਾਗਾਂ ਵਿੱਚ ਮੀਂਹ ਕਣੀ ਦੇ ਆਸਾਰ ਹਨ ਟੁੱਟਵੇਂ ਜੇ। ਬਾਕੀ ਅੱਜ ਦੀ ਵੀਡੀਓ 'ਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਿੱਦਾਂ ਹੀ ਮੌਸਮ ਵੱਲੋਂ ਕੋਈ ਨਵੀਂ ਰਿਪੋਰਟ ਆਊਗੀ, ਮੀਂਹ ਕਣੀ ਸਾਰੇ ਦਸ ਤੋਂ ਲੈ ਕੇ ਬਾਰਾਂ ਦੇ ਕਿੰਨੇ ਬਣਦੇ ਹਨ, ਉਹ ਵੀ ਤੁਹਾਨੂੰ ਆਪਾਂ ਵੀਡੀਓ ਜਲਦੀ ਤੋਂ ਜਲਦੀ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਨਹੀਂ, ਧੰਨਵਾਦ।